ਭੈਣੇ?
ਮੈਨੂੰ ਪੰਜ ਪੱਠਾਂ ਚਾਹੀਦੀਆਂ ਨੇ, ਇੱਕ ਬੱਕਰਾ ਚਾਹੀਦਾ।
ਤੇ ਫਿਰ ਮੈਂ ਕੀ ਆਖਿਆ ਤੈਨੂੰ ਬਾਈ, ਜਾਨਵਰ ਦਿੰਨੇ ਆ, ਭਾਵੇਂ 20,000 ਦਾ ਦਈਏ, ਭਾਵੇਂ 50 ਦਾ ਦਈਏ, ਆਪਾਂ ਐਂ ਕਹਿ ਦਈਦਾ ਵੀ ਸਾਨੂੰ ਭਾਈ ਓਨੇ ਦਾ ਸਾਡਾ ਪੁੱਠਾ ਛੱਡ ਜੀਂ।
ਬੱਚੇ ਪਕੜੇ ਕਿਤੋਂ ਲੈ ਤੇ ਚਲੋ ਜੀ ਅੱਗੇ ਤੋਰ ਦੋ।
ਅੱਜ ਆਪਣੇ ਕੋਲੇ ਆਪਣੇ ਵੱਡੇ ਵੀਰ ਜਿਹੜੇ ਕਿ ਜਸਵੀਰ ਸਿੰਘ ਗਿੱਲ ਜੀ ਤੇ ਪਿੰਡ ਜਲਾਲਾਬਾਦ ਜੀ ਆਪਣਾ?
ਜਲਾਲਾਬਾਦ।
ਜਲਾਲਾਬਾਦ, ਜਿਹੜੇ ਕਿ ਗੌਰਮੈਂਟ ਡਿਊਟੀ ਕਰਦੇ ਨੇ ਤੇ ਅੱਜ ਬਾਈ ਸਪੈਸ਼ਲ ਆਪਾਂ ਨੂੰ ਆਪਣਾ ਫਾਰਮ ਵਿਜ਼ਿਟ ਕਰਨ ਤੇ ਆਏ ਆ ਤੇ ਬਹੁਤ ਟਾਈਮ ਤੋਂ, ਬਹੁਤ ਟਾਈਮ ਤੋਂ ਅੱਜ ਵੀ ਸਬੱਬ ਪਹਿਲਾਂ ਬਣਦਾ ਨਹੀਂ ਸੀ ਬਾਈ, ਫਿਰ ਬਣਿਆ।
ਸਹੀ ਗੱਲ।
ਤੇ ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ। ਤੇ ਸਾਡੀ ਵੱਡੀ ਭੈਣ ਆਈ ਹੈ ਨਾਲ ਬਈ, ਜਿਨ੍ਹਾਂ ਨੂੰ ਬੱਕਰੀਆਂ ਦਾ ਸ਼ੌਂਕ ਆ, ਜਿਹੜੇ ਕਿ ਆਪਣਾ ਪੇਜ ਵੇਂਹਦੇ ਰਹਿੰਦੇ ਨੇ ਆਪ। ਤੇ ਭੈਣੇ ਸਤਿ ਸ੍ਰੀ ਅਕਾਲ। ਤੇ ਭੈਣੇ ਕਿਵੇਂ ਲੱਗਿਆ ਫਾਰਮ ਤੇ ਆ ਕੇ ਵੀਰ ਦੇ ਫਿਰ?
ਬਹੁਤ ਵਧੀਆ ਵੀਰ ਜੀ।
ਤੇ ਕਿੰਨੇ ਕੁ ਚਿਰ ਤੋਂ ਤੁਹਾਨੂੰ ਸੀਗਾ ਵੀ ਬਾਈ ਕੋਲੇ ਜਾ ਕੇ ਆਉਣਾ?
ਮੈਨੂੰ 1 ਸਾਲ ਹੋ ਗਿਆ।
1 ਸਾਲ ਹੋ ਗਿਆ। ਬਾਈ ਕੋਲੇ ਲਿਆ ਮਾੜਾ ਜਿਹਾ। ਤੇ ਪਹਿਲਾਂ ਭੈਣ ਕਿੰਨੀਆਂ ਬੱਕਰੀਆਂ ਰੱਖ ਰੱਖੀਆਂ ਨੇ?
ਆਪਣੀਆਂ ਹੈਗੀਆਂ ਪੰਜ ਬੱਕਰੀਆਂ।
ਅੱਛਾ।
ਤੇ ਇੱਕ ਬੱਕਰਾ।
ਤੇ ਕਿੰਨਾ ਚਿਰ ਹੋ ਗਿਆ ਹੁਣ ਰੱਖਿਆ ਨੂੰ?
1.5 ਸਾਲ ਹੋ ਗਿਆ।
1.5 ਸਾਲ ਹੋ ਗਿਆ।
ਹਾਂਜੀ।
ਤੇ ਇੱਕ ਭੈਣ ਦਾ ਸੈਟਅਪ ਬਹੁਤ ਵਧੀਆ, ਲੜਕਾ ਤਾਂ ਗਿਆ ਹੋਇਆ ਬਾਹਰ, ਬਾਈ ਵੀ ਹੁਣ ਗਵਰਨਮੈਂਟ ਡਿਊਟੀ ਕਰਦੇ ਨੇ। ਹੁਣ ਬਾਈ ਡਿਊਟੀ ਆਪਣੀ, ਪਹਿਲਾਂ ਬਾਈ ਨੇ ਫੌਜ 'ਚ ਡਿਊਟੀ ਨਿਭਾਈ, ਹੁਣ ਬਾਈ ਕਿੱਥੇ ਡਿਊਟੀ ਆਪਣੀ?
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਸਰੋਤਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਮੈਂ ਪੰਜਾਬ ਪੁਲਿਸ 'ਚ ਐਸ ਡਿਊਟੀ ਕਰ ਰਿਹਾ, ਪਹਿਲਾਂ ਮੈਂ ਆਰਮੀ ਐਕਸ ਸਰਵਿਸਮੈਨ ਹਾਂ।
ਹਾਂ, ਹੁਣ ਪੰਜਾਬ ਪੁਲਿਸ 'ਚ ਡਿਊਟੀ ਕਰਦੇ ਆ, ਕਿਹੜੇ ਥਾਣੇ 'ਚ ਬਾਈ?
ਮੈਂ ਇੱਥੇ ਅਬੋਹਰ ਡਿਊਟੀ ਕਰਦਾ।
ਅਬੋਹਰ ਡਿਊਟੀ ਕਰਦੇ ਹੋ। ਤੇ ਇੱਕ ਡਿਊਟੀ ਤੋਂ ਹਟ ਕੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਗਾਂਹ ਡਿਊਟੀ ਸਾਰੀ ਉਮਰ ਤਾਂ ਬਾਈ ਜੀ ਕਰੀਦੀ ਨਹੀਂ ਹੈ ਨਾ?
ਨਹੀਂ ਜੀ, ਨਹੀਂ।
ਵੀ ਆਪਾਂ ਉੱਥੋਂ ਵੀ ਮਹਾਰਾਜ ਨੇ ਆਪਾਂ ਨੂੰ ਕਹਿ ਦੇਣਾ ਵੀ ਤੁਹਾਡੀ ਡਿਊਟੀ ਪੂਰੀ ਹੋ ਗਈ ਤੇ ਆਪਦਾ ਹੋਰ ਕੰਮ ਭਾਲੋ ਭਾਈ। ਤੇ ਇੱਕ ਬਾਈ ਵਰਗਿਆਂ ਦਾ ਵੱਡੀ ਸੋਚ ਆ, ਇਹਨਾਂ ਨੇ ਬੱਕਰੀਆਂ ਦਾ ਕਿੱਤਾ 2 ਸਾਲ ਪਹਿਲਾਂ ਅਪਣਾ ਲਿਆ ਵੀ ਗਾਂਹ ਜਾ ਕੇ ਬੱਕਰੀਆਂ ਦਾ ਕੰਮ ਫੜਨਾ ਗਾ। ਤੇ ਹੁਣ ਤੱਕ ਬਾਈ ਕਿਵੇਂ ਰਿਹਾ ਫਿਰ ਬੱਕਰੀਆਂ ਦਾ ਐਕਸਪੀਰੀਅੰਸ?
ਵੀਰ ਜੀ, ਆਪਾਂ ਬਿਲਕੁਲ ਜ਼ੀਰੋ ਲੈਵਲ ਤੋਂ ਚੱਲੇ ਆ, ਕਿਉਂਕਿ ਸਾਡੇ ਦਾਦਿਆਂ ਪੜਦਾਦਿਆਂ ਤੋਂ ਪਸ਼ੂਆਂ ਦਾ ਕੰਮ ਜ਼ਰੂਰ ਕਰਦੇ ਰਹੇ, ਪਰ ਬੱਕਰੀ ਪਾਲਣ ਦਾ ਕੰਮ ਆਪਾਂ ਨਹੀਂ ਧੰਦਾ ਕੀਤਾ। ਪਰ ਮੇਰਾ ਬੇਟਾ ਜਦੋਂ ਬਾਹਰ ਚਲ ਗਿਆ ਸੀ 2019 ਚ, ਤੇ ਉਸ ਤੋਂ ਬਾਅਦ 1.5 ਸਾਲ ਬਾਅਦ ਮੇਰੀ ਬੇਟੀ ਕੈਨੇਡਾ ਚਲ ਗਈ।
ਠੀਕ ਆ।
ਤੇ ਕਿਤੇ ਨਾ ਕਿਤੇ ਮੇਰੀ ਸੋਚ ਇਹ ਸੀ ਵੀ ਯਾਰ, ਇੰਨਾ ਇੰਨਾ ਪੈਸਾ ਲਾ ਕੇ ਆਪਾਂ ਬਾਹਰ ਬੱਚਿਆਂ ਨੂੰ ਭੇਜਣ ਡਏ ਆ, ਤੇ ਪਰ ਜ਼ਰੂਰੀ ਨਹੀਂ ਵੀ ਆਪਾਂ ਸਕਸੈਸ ਹੋ ਜਾਵਾਂਗੇ ਬਾਹਰ ਜਾ ਕੇ। ਇਸ ਕਰਕੇ ਆਪਾਂ ਸ਼ੁਰੂ ਕੀਤਾ ਕਿ ਵੀ ਆਪਾਂ ਕੋਈ 5-10 ਸਾਲ ਲਵਾ ਕੇ ਬੱਚਿਆਂ ਨੂੰ ਤੇ ਆਪਾਂ ਵਾਪਸ ਇਸ ਕੰਮ ਵਿੱਚ ਪਾਈਏ ਤਾਂ ਕਿ ਆਪਣਾ ਕਾਰੋਬਾਰ ਕਰਨ ਤੇ ਅੱਗੇ ਵਧਣ।
ਤੇ ਤੁਹਾਡੇ ਕੰਮ ਦੇ ਵਿੱਚ ਇੱਕ ਵੱਡੀ ਜਾਣਕਾਰੀ ਤੇ ਵੱਡਾ ਇੱਕ ਬਾਈ ਲੋਕਾਂ ਨੂੰ ਸਿੱਖਿਆ ਮਿਲਦੀ ਹੈ। ਗੌਰਮੈਂਟ ਡਿਊਟੀ ਹੈ, ਧੀ ਬਾਹਰ ਆ, ਪੁੱਤ ਬਾਹਰ ਹੈ, ਤੇ ਭੈਣ ਸਾਡੀ ਵੱਡੀ ਕਰਦੀ ਹੈ ਘਰੇ ਬੱਕਰੀਆਂ ਦਾ ਕੰਮ। ਹਾਲਾਂਕਿ ਇਹਨਾਂ ਨੂੰ ਕੋਈ ਵੇਚਣ ਤਾਈਂ ਨਹੀਂ ਹੈ ਤੀ, ਕੋਈ ਇਹਨਾਂ ਨੂੰ ਇਹਨਾਂ ਦੀ ਕਮਾਈ ਤੱਕ ਨਹੀਂ ਹੈ ਤੀ। ਚਲੋ ਥੋੜੇ ਲੈਵਲ ਤੋਂ ਲੈ ਕੇ ਨਸਲੀ ਪੱਧਰ ਤੇ ਕੰਮ ਕਰਨਾ ਚਾਹੁੰਦੇ ਆ ਅੱਗੇ। ਤੇ ਭੈਣੇ ਹੁਣ ਬੱਕਰੀਆਂ ਕਿੰਨੀਆਂ ਤੁਹਾਡੇ ਕੋਲੇ?
ਹੁਣ ਵੀਰ ਜੀ ਪੰਜ ਬੱਕਰੀਆਂ।
ਠੀਕ ਆ।
ਤੇ ਤਿੰਨ ਚਾਰ ਬੱਚੇ ਆ।
ਤੇ ਅੱਜ ਤੱਕ ਪੈਸੇ ਲਾਏ ਲਾਏ ਆ ਕਿ ਕਮਾਈ ਵੀ ਆ?
ਨਹੀਂ, ਲਾਏ ਲਾਏ।
ਲਾਏ ਲਾਏ ਨੇ।
ਅਜੇ ਤੱਕ ਸੇਵਾ ਕੀਤੀ।
ਤੇ ਅੱਜ ਮੈਨੂੰ ਭੈਣ ਕਹਿੰਦੀ ਬਾਈ ਆਉਣ ਵਾਲੇ ਸੂਏ ਦੇ ਵਿੱਚ ਉਹ ਕਹਿੰਦੀ, ਕਿੰਨੀਆਂ ਪੱਠਾਂ ਚਾਹੀਦੀਆਂ ਭੈਣੇ?
ਮੈਨੂੰ ਪੰਜ ਪੱਠਾਂ ਚਾਹੀਦੀਆਂ ਨੇ, ਇੱਕ ਬੱਕਰਾ ਚਾਹੀਦਾ।
ਤੇ ਫਿਰ ਮੈਂ ਕੀ ਆਖਿਆ ਤੈਨੂੰ?
ਤੁਸੀਂ ਕਿਹਾ ਇੱਕ ਬੱਕਰਾ ਮਿਲੇਗਾ, ਇੱਕ ਬੱਕਰੀ ਮਿਲੇਗੀ, ਪੱਠ ਮਿਲੇਗੀ।
ਹਾਂ, ਵੀ ਇੱਕ ਇੱਕ ਵੀ ਭੈਣ ਨੇ ਸਗੋਂ ਛੇ ਨਗ ਮੰਗੇ, ਪਰ ਫਿਰ ਵੀ ਆਪਾਂ ਕਹਿ ਦਿੰਦੇ ਆ ਵੀ ਨਹੀਂ, ਇੰਨਾ ਨਹੀਂ, ਕਿਉਂਕਿ ਜਾਨਵਰ ਥੋੜੇ ਆਪਣੇ ਤੁਹਾਡੇ ਸਾਹਮਣੇ ਨੇ ਵੀ ਬਾਹਰੋਂ ਆਪਾਂ ਲਿਆਉਂਦੇ ਨਹੀਂ, ਬਾਹਰੋਂ ਖਰੀਦ ਨਹੀਂ ਕਰਦੇ। ਜਿਵੇਂ ਹੁਣ ਤੁਸੀਂ ਪਿਆਰ ਦਿੰਦੇ ਆ ਵੀ ਜਿਵੇਂ ਗਾਹਕ ਲਾ ਲਓ, ਸਿੱਧੀ ਗੱਲ ਆ, ਸਰੋਤਾ ਹੁੰਦਾ ਗਾਹਕ ਦੇ ਸਿਰ ਤੇ। ਕੋਈ ਵੀ ਬੰਦਾ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਕੰਮ ਕਾਰ ਕਰਦੇ, ਗਾਹਕ ਸਿਰ ਤੇ ਹੀ ਹੈ।
ਹਾਂਜੀ।
ਤੇ ਅਗਲਾ ਉੱਡ ਕੇ ਪੈਂਦਾ, ਅਗਲਾ ਕਹਿੰਦਾ ਆ ਜਾਓ ਜੀ, ਆ ਜਾਓ। ਕਿਤੇ ਹੁਣ ਤੁਸੀਂ ਆਉਣ ਵਾਲੇ 8 ਮਹੀਨਿਆਂ ਨੂੰ ਕਿਤੇ ਬੱਚੇ ਆਉਣੇ, 9 ਮਹੀਨਿਆਂ ਨੂੰ।
ਸਹੀ ਗੱਲ।
ਤੇ ਤੁਸੀਂ ਵੇਖਿਆ ਵੀ ਹੁਣ ਨਾ ਮੈਂ ਵੇਖਿਆ ਆਉਣ ਵਾਲੇ ਟਾਈਮ ਨੂੰ ਕਿਹੜੇ ਬੱਚੇ ਆਉਣੇ, ਕਿਹੜੇ ਨਹੀਂ ਆਉਣੇ।
ਇਹ ਤਾਂ ਪਰਮਾਤਮਾ ਨੂੰ ਪਤਾ।
ਹਾਂ, ਉਹਨੂੰ ਪਤਾ। ਤੇ ਮੈਂ ਤਾਂ ਤੁਸੀਂ ਕਹਿ ਦਿੰਦੇ ਵੀ ਛੇ ਬੱਚੇ ਚਾਹੀਦੇ, ਮੈਂ ਕਹਿੰਦਾ ਆ ਜਾਓ, ਕਿੱਡੀ ਗੱਲ ਆ ਵੀ ਆ ਜਾਣਗੇ।
ਸਹੀ ਗੱਲ।
ਉਹ ਬਣਾਉਣ ਵਾਲਾ ਤਾਂ ਬੰਦਾ ਖੁਦ ਵੀ ਹੈਗਾ ਤੇ ਬਣਾਉਣ ਵਾਲਾ ਮਹਾਰਾਜ ਵੀ ਹੈਗਾ। ਜਿਹੜੇ ਆਪਾਂ ਬਈ ਖੁਦ ਤਿਆਰ ਕਰਨੇ, ਇਹਨਾਂ ਤੋਂ ਖੱਟਣੇ ਆ, ਉਹ ਦੇਖਣਗੇ। ਉਹਦੇ ਵਿੱਚ ਗਾਂਹ ਆਪਣਾ ਨਾਂ ਵੀ ਬੋਲਣਾ ਜਾ ਕੇ, ਹਨਾ, ਤੁਹਾਡੀ ਮਿਹਨਤ ਬੋਲਣੀ ਹੈ ਜਾ ਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਹੜੇ ਲੋਕਾਂ ਤੋਂ ਖੱਟ ਕੇ ਲਿਆਉਣੇ ਆ, ਉਹ ਆਏਂ ਹੁੰਦਾ ਵੀ 5000 ਦਾ ਚੱਕਿਆ, 7 ਦਾ ਵੇਚਤਾ। ਵੀ ਉਹਦੇ ਨਾਲੋਂ ਪੈਸੇ ਦੁੱਗਣੇ ਲੈ ਲਓ, ਪੈਸੇ ਦੁੱਗਣੇ ਲੈ ਕੇ ਨਾ ਆਉਣ ਵਾਲਾ ਟਾਈਮ ਬੰਦੇ ਦਾ ਐਂ ਖੁਸ਼ ਨਾ ਕਿ ਵੀ ਪਤਾ।
ਹੂੰ ਹੂੰ। ਉਹ ਤੇ।